ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਦਿਵਾਲੀ ਸਪੈਸ਼ਲ ਮਿੱਠੀ ਮੱਠੀਆਂ ਬਣਾ ਕੇ ਤਿਆਰ ਕਰਾਂਗੇ। ਲੇਅਰਦਾਰ ਮੱਠੀਆਂ ਨੇ, ਬਹੁਤ ਹੀ ਜ਼ਿਆਦਾ ਵਧੀਆ ਸਵਾਦਿਸ਼ਟ ਲੱਗਦੀਆਂ ਨੇ ਤੇ ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਖਸਤਾ ਵੀ ਹੁੰਦੀ ਹੈ। ਤੁਸੀਂ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ ਤੇ ਜਿਹੜੀਆਂ ਬਾਜ਼ਾਰ ਵਿੱਚ ਆਉਂਦੀਆਂ ਨੇ ਮਿਠਾਈਆਂ, ਉਹ ਸਾਰੀਆਂ ਮਿਲਾਵਟੀਆਂ ਹੁੰਦੀਆਂ ਨੇ ਤੇ ਤੁਸੀਂ ਘਰ ਵਿੱਚ ਬਣਾ ਕੇ ਆਰਾਮ ਨਾਲ ਖਾ ਸਕਦੇ ਹੋ। ਇੱਥੇ ਮੈਂ ਸਭ ਤੋਂ ਪਹਿਲਾਂ 2 ਕੱਪ ਮੈਦਾ ਲੈ ਲਿਆ। ਤੁਸੀਂ ਕਣਕ ਦਾ ਆਟਾ ਵੀ ਲੈ ਸਕਦੇ ਹੋ, ਪਰ ਮੈਦੇ ਨਾਲ ਥੋੜ੍ਹੀ ਵਧੀਆ ਜ਼ਿਆਦਾ ਬਣਨਗੀਆਂ। ਤੇ ਇੱਥੇ 2 ਕੱਪ ਮੈਦਾ ਤੇ 2 ਟੇਬਲ ਸਪੂਨ ਮੈਂ ਦੇਸੀ ਘਿਓ ਪਾਇਆ ਹੈ ਤੇ ਇੱਕ ਚੁਟਕੀ ਆਪਾਂ ਨਮਕ ਪਾਵਾਂਗੇ। ਨਮਕ ਨਾਲ ਇਹ ਨਮਕੀਨ ਨਹੀਂ ਹੋਣਗੀਆਂ ਤੇ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਵੇਗਾ। ਤੇ ਇਹਨੂੰ ਹੱਥਾਂ ਨਾਲ ਮਸਲ ਮਸਲ ਕੇ ਆਪਾਂ ਮਿਕਸ ਕਰਾਂਗੇ ਤਾਂ ਜੋ ਮੱਠੀਆਂ ਹੈ ਜਿਹੜੀਆਂ ਖਸਤਾ ਬਣ ਕੇ ਤਿਆਰ ਹੋਣ। ਇਹ ਪਰਤਦਾਰ ਆਪਾਂ ਜਿਹੜੀਆਂ ਮੱਠੀਆਂ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਹਲਕੀ ਜਿਹੀ ਮੁੱਠੀ ਬਣਨੀ ਚਾਹੀਦੀ ਹੈ। ਤੇ ਹੁਣ ਥੋੜ੍ਹਾ ਥੋੜ੍ਹਾ ਆਪਾਂ ਨੋਰਮਲ ਪਾਣੀ ਛਿੜਕਦੇ ਹੋਏ ਇਹਦਾ ਡੋ ਲਗਾਵਾਂਗੇ ਤੇ ਡੋ ਨੂੰ ਆਪਾਂ ਹਲਕਾ ਜਿਹਾ ਟਾਈਟ ਰੱਖਾਂਗੇ, ਸੌਫਟ ਡੋ ਆਪਾਂ ਨਹੀਂ ਲਗਾਉਣਾ। ਤੇ ਇਸ ਤਰੀਕੇ ਨਾਲ ਹਲਕਾ ਹਲਕਾ ਪਾਣੀ ਛਿੜਕਣਾ ਹੈ, ਤੁਸੀਂ ਇਕੱਠਾ ਪਾਣੀ ਨਾ ਪਾਇਓ। ਤੇ ਮੈਂ ਡੋ ਬਣਾ ਕੇ ਇੱਥੇ ਤਿਆਰ ਕਰ ਲਿਆ ਤੇ ਡੋ ਹਲਕਾ ਜਿਹਾ ਟਾਈਟ ਹੈ ਤੇ ਇਹਨੂੰ ਢੱਕਣ ਲਾ ਕੇ 10 ਮਿੰਟ ਵਾਸਤੇ ਆਪਾਂ ਛੱਡ ਦੇਵਾਂਗੇ। ਤੇ ਹੁਣ ਆਪਾਂ ਇੱਕ ਕਟੋਰੀ ਵਿੱਚ ਲਵਾਂਗੇ 3 ਚਮਚਾ ਦੇਸੀ ਘਿਓ। ਇੱਥੇ ਮੈਂ ਮੈਲਟ ਕਰਕੇ ਲਿਆ, ਤੁਸੀਂ ਤੇਲ ਵੀ ਲੈ ਸਕਦੇ ਹੋ। ਤੇ ਇਹਦੇ ਨਾਲ ਆਪਾਂ 2-3 ਚਮਚਾ ਪਾਵਾਂਗੇ ਮੈਦਾ। ਮੈਦਾ ਤੇ ਘਿਓ ਦੋਵੇਂ ਬਰਾਬਰ ਹੋਣਾ ਚਾਹੀਦਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਆਪਾਂ ਸਾਟਾ ਬਣਾ ਕੇ ਤਿਆਰ ਕਰਨ ਲੱਗੇ ਹਾਂ। ਇਹਨੂੰ ਆਪਾਂ ਲੰਪਸ ਫ੍ਰੀ ਕਰਨਾ ਹੈ, ਯਾਨੀ ਕਿ ਜਿਹੜੀਆਂ ਗੁਠਲੀਆਂ ਨਹੀਂ ਆਉਣੀਆਂ ਚਾਹੀਦੀਆਂ। ਤੇ ਇਹ ਸਾਡਾ ਬਣ ਕੇ ਤਿਆਰ ਹੋ ਗਿਆ ਇਸ ਤਰੀਕੇ ਦਾ। ਤੇ ਜਿਹੜਾ ਡੋ ਆਪਾਂ ਬਣਾ ਕੇ ਰੱਖਿਆ ਸੀ, ਇਹਨੂੰ ਵੀ 10-12 ਮਿੰਟ ਹੋ ਚੁੱਕੇ ਨੇ ਤੇ ਇਹਨੂੰ ਹਲਕਾ ਜਿਹਾ ਆਪਾਂ ਫਿਰ ਮਲ ਲੈਂਦੇ ਹੱਥਾਂ ਨਾਲ। ਤੇ ਹੁਣ ਪੂਰੇ ਆਟੇ ਦੀਆਂ ਆਪਾਂ ਬਰਾਬਰ ਲੋਈਆਂ ਬਣਾ ਕੇ ਤਿਆਰ ਕਰਾਂਗੇ ਇਸ ਤਰੀਕੇ ਨਾਲ। ਤੁਸੀਂ ਛੋਟੀਆਂ ਵੱਡੀਆਂ ਲੋਈਆਂ ਬਣਾ ਸਕਦੇ ਹੋ, ਪਰ ਮੈਂ ਇਹਦੀਆਂ 6 ਲੋਈਆਂ ਬਣਾ ਕੇ ਤਿਆਰ ਕਰਾਂਗੀ। ਮੈਂ ਜ਼ਿਆਦਾ ਪਰਤਦਾਰ ਮੱਠੀਆਂ ਬਣਾ ਕੇ ਤਿਆਰ ਕਰਾਂਗੀ, ਤੁਸੀਂ ਘੱਟ ਪਰਤ ਵਾਲਾ ਵੀ ਬਣਾ ਸਕਦੇ ਹੋ ਤੇ ਤੁਸੀਂ 4 ਜਿਹੜੇ ਪੇੜੇ ਵੀ ਬਣਾ ਸਕਦੇ ਹੋ। ਤੇ ਮੈਂ ਇੱਥੇ ਲੋਈਆਂ ਨੂੰ 6 ਹਿੱਸਿਆਂ ਵਿੱਚ ਵੰਡ ਲਿਆ ਤੇ ਇਸ ਤਰੀਕੇ ਨਾਲ ਇੱਕ ਲੋਈ ਆਪਾਂ ਉਠਾਵਾਂਗੇ ਤੇ ਇਹਨੂੰ ਢੱਕਣ ਲਾ ਕੇ ਰੱਖ ਦੇਵਾਂਗੇ। ਬਾਕੀ ਕੱਪੜੇ ਨਾਲ ਢੱਕਾਂਗੇ ਤਾਂ ਕਿ ਇਹ ਸੁੱਕੇ ਨਾ। ਤੇ ਬੇਲਣ ਚਕਲੇ ਨਾਲ ਆਪਾਂ ਇਹਨੂੰ ਰੋਟੀ ਦੀ ਤਰ੍ਹਾਂ ਚੰਗੀ ਤਰ੍ਹਾਂ ਬੇਲ ਲਵਾਂਗੇ ਪਤਲਾ ਜਿਹਾ। ਤੇ ਇਸ ਤਰੀਕੇ ਨਾਲ 6 ਰੋਟੀਆਂ ਬਣਾ ਕੇ ਆਪਾਂ ਤਿਆਰ ਕਰਾਂਗੇ। ਇਹਨੂੰ ਆਪਾਂ ਪਤਲਾ ਰੱਖਣਾ ਹੈ, ਬਹੁਤ ਜ਼ਿਆਦਾ ਮੋਟਾ ਨਹੀਂ ਰੱਖਣਾ। ਤੇ ਮੈਂ 6 ਰੋਟੀਆਂ ਬਣਾ ਕੇ ਇੱਥੇ ਤਿਆਰ ਕਰ ਲਈਆਂ ਨੇ ਇਸ ਤਰੀਕੇ ਨਾਲ, ਤੁਸੀਂ ਦੇਖ ਸਕਦੇ ਹੋ। ਤੁਸੀਂ 4 ਵੀ ਬਣਾ ਸਕਦੇ ਹੋ ਤੇ 3 ਵੀ ਬਣਾ ਸਕਦੇ ਹੋ। ਤੇ ਹੁਣ ਆਪਾਂ ਇੱਕ ਰੋਟੀ ਉਠਾਵਾਂਗੇ ਤੇ ਚਕਲੇ ਤੇ ਰੱਖਾਂਗੇ। ਤੇ ਜਿਹੜਾ ਆਪਾਂ ਸਾਟਾ ਬਣਾ ਕੇ ਤਿਆਰ ਕੀਤਾ ਸੀ, ਉਹਦੇ 'ਚ ਆਪਾਂ ਅੱਧਾ ਚਮਚਾ ਸਾਟਾ ਇੱਥੇ ਪਾਵਾਂਗੇ। ਤੁਸੀਂ ਚਮਚ ਨਾਲ ਵੀ ਇਹਨੂੰ ਫੈਲਾ ਸਕਦੇ ਹੋ ਤੇ ਹੱਥਾਂ ਨਾਲ ਵੀ ਫੈਲਾ ਸਕਦੇ ਹੋ। ਹੱਥਾਂ ਨਾਲ ਫੈਲਾਉਣਾ ਥੋੜ੍ਹਾ ਜਿਹਾ ਆਸਾਨ ਲੱਗਦਾ ਹੈ। ਤੇ ਇਸ ਤਰੀਕੇ ਨਾਲ ਆਪਾਂ ਇੱਕ ਰੋਟੀ ਦੂਜੀ ਇਹਦੇ ਤੇ ਲਾਵਾਂਗੇ। ਇਸੇ ਤਰੀਕੇ ਨਾਲ ਪੂਰੀ ਰੋਟੀਆਂ ਬਣਾ ਕੇ ਤਿਆਰ ਕਰਾਂਗੇ।
ਹੱਥਾਂ ਨਾਲ ਚੰਗੀ ਤਰ੍ਹਾਂ ਲਗਾਉਣਾ ਹੈ ਇਸ ਆਟੇ ਨੂੰ, ਤਾਂ ਜੋ ਲੇਅਰ ਆਪਣੀ ਚੰਗੀ ਤਰ੍ਹਾਂ ਬਣ ਕੇ ਤਿਆਰ ਹੋਣ। ਇਸ ਤਰੀਕੇ ਨਾਲ ਸਾਰੀਆਂ ਰੋਟੀਆਂ ਆਪਾਂ ਚਿਪਕਾ ਲਵਾਂਗੇ ਚੰਗੀ ਤਰ੍ਹਾਂ। ਤੇ ਹੁਣ ਹਲਕਾ ਜਿਹਾ ਬੇਲਣ ਚਲਾਵਾਂਗੇ ਤਾਂ ਜੋ ਇਹ ਆਪਸ ਵਿੱਚ ਚੰਗੀ ਤਰ੍ਹਾਂ ਚਿਪਕ ਜੇ। ਤੇ ਹੁਣ ਇਹਨੂੰ ਫੋਲਡ ਕਰਾਂਗੇ ਹਲਕੇ ਹੱਥਾਂ ਨਾਲ। ਤੇ ਇਹ ਜਿਹੜਾ ਡੋਜ਼ ਆ ਸਾਡਾ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਪਲੇਟ ਵਿੱਚ ਪਾ ਕੇ ਫਰੀਜ਼ਰ ਦੇ ਵਿੱਚ ਆਪਾਂ 10 ਮਿੰਟਾਂ ਵਾਸਤੇ ਰੱਖਾਂਗੇ ਤਾਂ ਜੋ ਇਹ ਸੈੱਟ ਹੋ ਜਾਣ। ਤੇ ਹੁਣ ਆਪਾਂ ਇੱਕ ਪਤੀਲੇ ਵਿੱਚ ਪਾਵਾਂਗੇ 1 ਕੱਪ ਚੀਨੀ ਯਾਨੀ ਕਿ ਖੰਡ, ਤੇ ਅੱਧਾ ਕੱਪ ਆਪਾਂ ਪਾਵਾਂਗੇ ਪਾਣੀ। ਤੇ ਦੋ ਮੈਂ ਇੱਥੇ ਇਲਾਇਚੀਆਂ ਖੋਲ੍ਹ ਕੇ ਲਈਆਂ ਨੇ, ਤੁਸੀਂ ਕੇਸਰ ਵੀ ਪਾ ਸਕਦੇ ਹੋ। ਤੇ ਇਹਨੂੰ ਮੈਲਟ ਹੋਣ ਤੱਕ ਆਪਾਂ ਪਕਾਵਾਂਗੇ ਤੇ ਉਸ ਤੋਂ ਬਾਅਦ ਆਪਾਂ 1 ਮਿੰਟ ਵਾਸਤੇ ਹੋਰ ਪਕਾਵਾਂਗੇ। ਇਹਦੀ ਕੋਈ ਇੱਕ ਤਾਰ ਦੋ ਤਾਰ ਚਾਸ਼ਨੀ ਅਸੀਂ ਨਹੀਂ ਬਣਾ ਕੇ ਤਿਆਰ ਕਰਨੀ। ਜਦੋਂ ਚੀਨੀ ਸਾਡੀ ਮੈਲਟ ਹੋ ਜੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਆਪਾਂ 1 ਮਿੰਟ ਵਾਸਤੇ ਹੋਰ ਪਕਾਵਾਂਗੇ। ਜਿਵੇਂ ਸ਼ਹਿਦ ਹੁੰਦਾ ਉਸ ਤਰੀਕੇ ਦੀ ਆਪਾਂ ਇਹ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਤੇ ਇਹ ਜਿਹੜੀ ਚਿਪਚਿਪੀ ਜੀ ਬਣ ਚੁੱਕੀ ਹੈ ਤੇ ਇਹਨੂੰ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ। ਤੇ ਇਹ ਡੋ ਵੀ ਸਾਡਾ ਸੈੱਟ ਹੋ ਚੁੱਕਿਆ ਹੈ, ਮੈਂ ਫਰੀਜ਼ਰ ਵਿੱਚੋਂ ਬਾਹਰ ਕੱਢ ਲਿਆ, 10 ਮਿੰਟ ਹੋ ਚੁੱਕੇ ਨੇ। ਤੇ ਹੁਣ ਆਪਾਂ ਇਹਨੂੰ ਚਾਕੂ ਦੀ ਸਹਾਇਤਾ ਨਾਲ ਅੱਧੇ ਇੰਚ ਦੇ ਟੁਕੜਿਆਂ ਵਿੱਚ ਕੱਟਾਂਗੇ ਇਸ ਤਰੀਕੇ ਨਾਲ। ਪੂਰੇ ਡੋ ਨੂੰ ਆਪਾਂ ਇਸੇ ਤਰੀਕੇ ਨਾਲ ਕੱਟ ਲਵਾਂਗੇ। ਇਹ ਮਠਰੀਆਂ ਇਹਦੀ ਲੇਅਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੀਆਂ। ਜਿਹਨੂੰ ਜ਼ਿਆਦਾ ਲੇਅਰਦਾਰ ਪਸੰਦ ਹੋਏ ਉਹ ਇਸ ਤਰੀਕੇ ਨਾਲ ਬਣਾ ਸਕਦਾ ਹੈ, ਤੇ ਜੇ ਘੱਟ ਲੇਅਰ ਪਸੰਦ ਹੋਏ ਤਾਂ ਤੁਸੀਂ 3 ਰੋਟੀਆਂ ਵੀ ਬਣਾ ਸਕਦੇ ਹੋ। ਤੇ ਜਿਹੜਾ ਇੱਕ ਹਿੱਸਾ ਹੈ ਇਹਦਾ, ਇਹਨੂੰ ਆਪਾਂ ਥੱਲੇ ਇਸ ਤਰੀਕੇ ਨਾਲ ਦਬਾਵਾਂਗੇ ਇਸ ਤਰੀਕੇ ਨਾਲ, ਤਾਂ ਜੋ ਇਹ ਜਦੋਂ ਆਪਾਂ ਮਠਰੀਆਂ ਫਰਾਈ ਕਰਾਂਗੇ ਤਾਂ ਉਦੋਂ ਇਹ ਬਾਹਰ ਨਾ ਨਿਕਲੇ। ਤੇ ਇਸ ਤਰੀਕੇ ਨਾਲ ਸਾਰੇ ਆਪਾਂ ਬਣਾ ਲਵਾਂਗੇ। ਤੇ ਇਹਨੂੰ ਲੋਈ ਨੂੰ ਇਸ ਤਰੀਕੇ ਨਾਲ ਹਲਕਾ ਜਿਹਾ ਬੇਲਾਂਗੇ, ਇਹਨੂੰ ਬਹੁਤ ਜ਼ਿਆਦਾ ਪਤਲਾ ਨਹੀਂ ਬੇਲਣਾ, ਹਲਕੇ ਹੱਥਾਂ ਨਾਲ ਬੇਲਾਂਗੇ। ਤੇ ਇਸ ਤਰੀਕੇ ਨਾਲ ਹਲਕਾ ਜਿਹਾ ਮੋਟਾ ਰੱਖਾਂਗੇ। ਤੇ ਸਾਰੀਆਂ ਪੂਰੀਆਂ ਇਸ ਤਰੀਕੇ ਨਾਲ ਬਣਾ ਲਵਾਂਗੇ। ਤੇ ਗਰਮ ਤੇਲ ਵਿੱਚ ਆਪਾਂ ਇਹਨਾਂ ਨੂੰ ਫਰਾਈ ਕਰਾਵਾਂਗੇ। ਤੇ ਤੇਲ ਹੈ ਜਿਹੜਾ ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਜਦੋਂ ਆਪਾਂ ਜ਼ਿਆਦਾ ਗਰਮ ਤੇਲ ਵਿੱਚ ਇਹਨਾਂ ਨੂੰ ਫਰਾਈ ਕਰਾਂਗੇ ਤਾਂ ਇਹ ਉੱਤੋਂ ਲਾਲ ਹੋ ਜਾਣਗੀਆਂ ਤੇ ਅੰਦਰੋਂ ਕੱਚੀ ਰਹਿ ਜਾਣਗੀਆਂ। ਜਿਵੇਂ ਆਪਾਂ ਨਮਕੀਨ ਮੱਠੀਆਂ ਬਣਾਉਂਦੇ ਹਾਂ ਨਾ, ਉਸੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਬਣਾਉਣੀਆਂ ਨੇ। ਤੇ ਕਲਰ ਚੇਂਜ ਹੋਣ ਤੱਕ ਆਪਾਂ ਇਹਨਾਂ ਨੂੰ ਪਕਾਵਾਂਗੇ, ਇਸ ਤਰੀਕੇ ਨਾਲ ਫਰਾਈ ਕਰਾਂਗੇ। ਤੇ ਗੋਲਡਨ ਬਰਾਊਨ ਬਹੁਤ ਹੀ ਵਧੀਆ ਕਲਰ ਆ ਚੁੱਕਿਆ ਹੈ। ਤੇ ਇਹਨੂੰ ਹੁਣ ਆਪਾਂ ਬਾਹਰ ਕੱਢ ਲੈਂਦੇ ਹਾਂ ਇਸ ਤਰੀਕੇ ਨਾਲ। ਇਹਦੀ ਇੱਕ ਇੱਕ ਲੇਅਰ ਦਿਖਦੀ ਪਈ ਹੈ। ਤੇ ਇਸੇ ਤਰੀਕੇ ਨਾਲ ਬਾਕੀਆਂ ਮੱਠੀਆਂ ਵੀ ਆਪਾਂ ਲੋ ਫਲੇਮ ਤੋਂ ਮੀਡੀਅਮ ਤੇ ਆਪਾਂ ਇਹਨੂੰ ਸੇਕਾਂਗੇ, ਯਾਨੀ ਕਿ ਫਰਾਈ ਕਰਾਂਗੇ।
ਤੇ ਆਹ ਮੱਠੀ ਵੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਮੱਠੀਆਂ ਫਰਾਈ ਕਰ ਲਵਾਂਗੇ ਚੰਗੀ ਤਰ੍ਹਾਂ। ਤੇ ਇਹਨਾਂ ਮੱਠੀਆਂ ਦੀਆਂ ਲੇਅਰ ਇੱਕ ਇੱਕ ਦਿਖਦੀਆਂ ਪਈਆਂ ਨੇ, ਤੁਸੀਂ ਇਸੇ ਤਰੀਕੇ ਨਾਲ ਬਣਾਇਓ ਜੇ। ਤੇ ਚਾਸ਼ਨੀ ਮੇਰੀ ਠੰਡੀ ਹੋ ਚੁੱਕੀ ਸੀ ਤੇ ਇਹਨੂੰ ਮੈਂ ਗਰਮ ਕਰਾਂਗੀ, ਕਿਉਂਕਿ ਸਾਡੀਆਂ ਜਿਹੜੀਆਂ ਮੱਠੀਆਂ ਉਹ ਠੰਡੀਆਂ ਹੋ ਚੁੱਕੀਆਂ ਨੇ ਤੇ ਚਾਸ਼ਨੀ ਹੈ ਜਿਹੜੀ ਉਹ ਵੀ ਠੰਡੀ ਹੋ ਚੁੱਕੀ ਸੀ। ਤੇ ਆਪਾਂ ਚਾਸ਼ਨੀ ਗਰਮ ਕਰਾਂਗੇ ਤੇ ਚਾਸ਼ਨੀ ਨੂੰ ਇਸ ਤਰੀਕੇ ਨਾਲ ਜਿਹੜੀ ਮੱਠੀ ਬਣਾ ਕੇ ਆਪਾਂ ਰੱਖੀ ਹੈ ਉਹਦੇ ਤੇ ਡਿਪ ਕਰਾਂਗੇ ਤੇ ਇਸ ਤਰੀਕੇ ਨਾਲ ਆਪਾਂ ਚਾਸ਼ਨੀ ਨੂੰ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਡਿਪ ਕਰਨਾ ਹੈ ਤੇ ਚਾਸ਼ਨੀ ਸਾਡੀ ਗਰਮ ਹੋਣੀ ਚਾਹੀਦੀ ਹੈ। ਮੱਠੀ ਮੇਰੀ ਠੰਡੀ ਹੈਗੀ ਹੈ ਇਸ ਤਰੀਕੇ ਨਾਲ। ਤੇ ਇਹਨੂੰ ਡੁਬੋ ਕੇ 30 ਸੈਕਿੰਡ ਵਾਸਤੇ ਇਹਨੂੰ ਰੱਖਾਂਗੇ ਤੇ ਬਾਹਰ ਕੱਢ ਲਵਾਂਗੇ। ਇਸੇ ਤਰੀਕੇ ਨਾਲ ਸਾਰੀਆਂ ਮੱਠੀਆਂ ਆਪਾਂ ਡੁਬੋ ਡੁਬੋ ਕੇ ਕੱਢਣੀਆਂ ਨੇ ਤੇ 30 ਸੈਕਿੰਡ ਵਾਸਤੇ ਆਪਾਂ ਇਹਨੂੰ ਡੁਬੋ ਕੇ ਰੱਖਾਂਗੇ, ਜ਼ਿਆਦਾ ਦੇਰ ਆਪਾਂ ਨਹੀਂ ਡੁਬੋਣੀਆਂ। ਤੇ ਜੇਕਰ ਤੁਹਾਨੂੰ ਇਸ ਤਰੀਕੇ ਨਾਲ ਜ਼ਿਆਦਾ ਮਿੱਠਾ ਲੱਗਦਾ ਹੈ, ਤੁਸੀਂ ਘੱਟ ਮਿੱਠਾ ਖਾਂਦੇ ਹੋ, ਤਾਂ ਤੁਸੀਂ ਇਹਨੂੰ ਮੱਠੀਆਂ ਨੂੰ ਬਣਾ ਕੇ ਗਰਮ ਗਰਮ ਮੱਠੀਆਂ ਉੱਤੇ ਆਪਾਂ ਪੀਸੀ ਹੋਈ ਚੀਨੀ ਵੀ ਪਾ ਸਕਦੇ ਹਾਂ। ਤੇ ਸਾਰੀਆਂ ਮੱਠੀਆਂ ਮੈਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਈਆਂ ਨੇ। ਤੁਸੀਂ ਕੋਈ ਵੀ ਡਰਾਈ ਫਰੂਟ ਇਸ ਤੇ ਪਾ ਸਕਦੇ ਹੋ ਤੇ ਜਿਹੜਾ ਨਾਰੀਅਲ ਹੁੰਦਾ ਸੁੱਕਾ ਉਹ ਵੀ ਪਾ ਸਕਦੇ ਹੋ। ਤੇ ਮੱਠੀਆਂ ਜਿਹੜੀਆਂ ਸਾਡੀਆਂ ਬਹੁਤ ਹੀ ਖਸਤਾ ਲੇਅਰਦਾਰ ਬਣ ਕੇ ਤਿਆਰ ਹੋਈਆਂ ਨੇ। ਜੇਕਰ ਰੈਸਪੀ ਪਸੰਦ ਆਈ ਹੈ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।